ਹਾਂਜੀ ਦੋਸਤੋ, ਜੇ ਤੁਸੀਂ ਆਪਣੇ ਫੋਨ 'ਚ ਕੋਈ ਵੀ ਐਪ ਨੂੰ ਹਾਈਡ ਕਰਨਾ ਚਾਹੁੰਦੇ ਹੋ ਬਿਨਾਂ ਕਿਸੇ ਐਪ ਦੇ ਡਾਊਨਲੋਡ ਕੀਤੇ, ਤਾਂ ਤੁਸੀਂ ਆਪਣੇ ਫੋਨ 'ਚ ਕੋਈ ਵੀ app hide ਕਰ ਸਕਦੇ ਹੋ। ਜੇ ਵੀਡੀਓ ਨੂੰ ਲਾਸਟ ਤੱਕ ਦੇਖਿਓ। ਜੇ ਤੁਸੀਂ ਚੈਨਲ ਨੂੰ ਫੋਲੋ ਨਹੀਂ ਕੀਤਾ ਤਾਂ ਚੈਨਲ ਨੂੰ ਫੋਲੋ ਕਰ ਲਿਓ ਤੇ ਵੀਡੀਓ ਲਾਈਕ ਕਰ ਦਿਓ। ਚਲੋ ਆਪਾਂ ਆਪਣੇ ਫੋਨ ਦੀ ਸਕਰੀਨ ਤੇ ਚੱਲਦੇ ਹਾਂ।
ਸਕਰੀਨ 'ਤੇ ਆਉਣ ਤੋਂ ਬਾਅਦ ਆਪਾਂ ਨੇ ਆਹ ਵਾਲੇ app hide ਕਰਨੇ ਨੇ, ਆਹ ਦੇਖੋ। ਇਸ ਤੋਂ ਬਾਅਦ ਆਪਾਂ ਕੀ ਕਰਾਂਗੇ? ਆਪਾਂ ਜਾਵਾਂਗੇ ਸੈਟਿੰਗ 'ਚ। ਸੈਟਿੰਗ 'ਚ ਕਲਿੱਕ ਕਰਕੇ ਨੀਚੇ ਆ ਜਾਣਾ ਆਪਾਂ ਨੇ। ਆਹ ਸਿਕਿਉਰਿਟੀ 'ਤੇ ਕਲਿੱਕ ਕਰਾਂਗੇ। ਸਿਕਿਉਰਿਟੀ 'ਤੇ ਜਾਣ ਤੋਂ ਬਾਅਦ ਆਪਾਂ ਨੇ ਨੀਚੇ ਆ ਜਾਣਾ। ਆਹ ਲਿਖਿਆ ਹੋਇਆ ਪ੍ਰਾਈਵੇਸੀ ਐਂਡ ਐਪ ਇਨਸਪਰੇਸ਼ਨ। ਇਹਦੇ 'ਤੇ ਆਪਾਂ ਨੇ ਪਾਸਵਰਡ ਰੱਖਣਾ ਪਏਗਾ। ਪਹਿਲਾਂ ਆਪਾਂ ਪਾਸਵਰਡ ਬਣਾ ਲੈਂਦੇ ਹਾਂ। ਦੁਬਾਰਾ ਫੇਰ ਮੰਗੇਗਾ ਇਹ। ਆਪਣਾ ਪਾਸਵਰਡ ਬਣ ਗਿਆ ਅਤੇ ਇੱਥੇ ਆਪਾਂ ਨੂੰ ਕੁਐਸਚਨ ਪੁੱਛੇਗਾ। ਜੇ ਕਿਤੇ ਆਪਣਾ ਪਾਸਵਰਡ ਮਿਸ ਹੋ ਜੇ ਤਾਂ ਇਹ ਕੁਐਸਚਨ ਭਰ ਕੇ ਆਪਾਂ ਇਹਨੂੰ ਕਰ ਸਕਦੇ ਹਾਂ ਅਗੇਨ। ਇੱਥੇ ਪਾਸਵਰਡ ਰੱਖਾਂਗੇ ਆਪਾਂ। ਅਤੇ ਇਹਨੂੰ ਆਪਾਂ ਡਨ ਕਰ ਦਾਂਗੇ। ਡਨ ਕਰਨ ਤੋਂ ਬਾਅਦ ਇੱਥੇ ਆ ਜਾਏਗਾ app hide. ਆਹ ਦੇਖੋ, app hide 'ਤੇ ਕਲਿੱਕ ਕਰਾਂਗੇ। ਇੱਥੇ ਵਿਊ ਹਿਡਨ ਐਪਸ, ਇਹਦੇ 'ਤੇ ਕਲਿੱਕ ਕਰਾਂਗੇ। ਇਹ ਦੋਨਾਂ ਨੂੰ ਓਕੇ ਕਰ ਦੇਣਾ, ਨੀਚੇ ਆ ਜਾਣਾ। ਇੱਥੇ ਆਪਾਂ ਫੇਸਬੁੱਕ ਨੂੰ ਹਾਈਡ ਕਰਾਂਗੇ। ਇੰਸਟਾਗ੍ਰਾਮ, WhatsApp ਕਰਨ ਤੋਂ ਬਾਅਦ ਆਪਾਂ ਨੇ ਬੈਕ ਆ ਜਾਣਾ। ਆਹ ਦੇਖੋ, ਆਪਣੇ app hide ਹੋ ਗਏ ਨੇ। ਜੇ ਹੁਣ ਆਪਾਂ ਇਹਨਾਂ ਨੂੰ ਲਿਆਉਣਾ ਤਾਂ ਆਪਾਂ ਨੇ ਕੀ ਕਰਨਾ? ਆਹ ਦੋ ਉਂਗਲਾਂ ਨਾਲ ਇੱਦਾਂ ਉੱਤੇ ਨੂੰ ਸਲਾਈਡ ਕਰਨਾ। ਆਹ ਦੇਖੋ, ਪਾਸਵਰਡ ਮੰਗਣ ਲੱਗ ਗਿਆ। ਇੱਥੇ ਆਪਾਂ ਨੇ ਪਾਸਵਰਡ ਲਗਾਉਣਾ।
ਆਹ ਆਪਣੇ ਫੋਨ ਦਾ ਲੋਕ ਮੰਗੇਗਾ ਤੇ ਆਹ ਦੇਖੋ, ਆਪਾਂ ਨੇ ਜਿਹੜੇ ਜਿਹੜੇ app hide ਕੀਤੇ ਸੀ ਇੱਥੇ ਆ ਗਏ। ਇਹਨੂੰ ਆਪਾਂ ਇੱਥੋਂ ਓਪਨ ਵੀ ਕਰ ਸਕਦੇ ਹਾਂ। ਆਹ ਦੇਖੋ, ਓਪਨ ਹੋ ਗਏ। ਐਦਾਂ ਬੜੀ ਆਸਾਨੀ ਨਾਲ ਆਪਾਂ ਇਹਨੂੰ ਉਹ ਕਰ ਸਕਦੇ ਹਾਂ, ਹਾਈਡ ਕਰ ਸਕਦੇ ਹਾਂ ਐਪਾਂ ਨੂੰ। ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਕਰ ਦਿਓ।